ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਇਸ ਵੇਲੇ ਦੀ ਵੱਡੀ ਖਬਰ ਖੰਨਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜ਼ਿਮੀਂਦਾਰਾ ਢਾਬੇ ਕੋਲ ਲੁਧਿਆਣਾ ਨੂੰ ਜਾਂਦੇ ਹੋਏ ਇੱਕ ਐਕਸੀਡੈਂਟ ਹੋ ਗਿਆ ਸੀ। ਇੱਕ ਟਿੱਪਰ ਤੇ ਟਰਾਲੇ ਦਾ ਐਕਸੀਡੈਂਟ ਹੋ ਗਿਆ, ਜਿਸ ਵਿੱਚ ਟਿੱਪਰ ਵਾਲਾ ਰੋਡ ਉੱਪਰ ਖੜ੍ਹ ਕੇ ਟਿੱਪਰ ਦਾ ਟਾਇਰ ਬਦਲ ਰਿਹਾ ਸੀ, ਜਿਸ ਵਿੱਚ ਪਿੱਛੇ ਆ ਰਹੇ ਜੀਰੀ ਨਾਲ ਲੋਡ ਟਰਾਲੇ ਨੇ ਟੱਕਰ ਮਾਰੀ, ਜਿਸ ਵਿੱਚ ਟਾਇਰ ਬਦਲ ਰਹੇ ਟਿੱਪਰ ਵਾਲਾ ਥੱਲੇ ਆ ਗਿਆ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਟਰਾਲੇ ਵਾਲਾ ਡਰਾਈਵਰ ਵਿੱਚ ਫਸ ਗਿਆ ਸੀ ਤੇ ਟਰਾਲੇ ਦਾ ਕੰਡਕਟਰ ਟੱਕਰ ਹੋਣ ਕਰਕੇ ਬਾਹਰ ਡਿੱਗ ਗਿਆ ਸੀ, ਜਿਸ ਨੂੰ ਮੌਕੇ ਤੇ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਖੰਨਾ ਦਾਖਲ ਕਰਵਾਇਆ ਗਿਆ। ਦੂਜੇ ਪਾਸੇ ਫਸੇ ਵਿਅਕਤੀ ਨੂੰ ਪਬਲਿਕ ਦੀ ਹੈਲਪ ਨਾਲ ਟਰਾਲੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਐਂਬੂਲੈਂਸ ਦੀ ਮਦਦ ਨਾਲ ਸਿਵਲ ਹਸਪਤਾਲ ਖੰਨਾ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਸ ਭਿਆਨਕ ਸੜਕ ਹਾਦਸੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ। ਟਿੱਪਰ ਚਾਲਕ ਦੀ ਪਛਾਣ ਵਿਪਨ ਕੁਮਾਰ ਵਾਸੀ ਮੰਡੀ ਹਿਮਾਚਲ ਪ੍ਰਦੇਸ਼ ਵਜੋਂ ਹੋਈ ਹੈ ਅਤੇ ਟਰਾਲੇ ਡਰਾਈਵਰ ਦੀ ਪਛਾਣ ਤਨਵੀਰ ਵਾਸੀ ਮੁਜ਼ੱਫਰਨਗਰ ਯੂਪੀ ਵਜੋਂ ਹੋਈ ਹੈ। ਹਾਦਸੇ ਵਿੱਚ ਟਰੱਕ ਦਾ ਕਲੀਨਰ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ ਹੈ। ਐਕਸੀਡੈਂਟ ਸਥਾਨ ਤੇ ਟ੍ਰੈਫਿਕ ਨੂੰ ਚਾਲੂ ਕੀਤਾ ਗਿਆ ਹੈ ਅਤੇ ਪੀਐਸ ਦੋਰਾਹਾ ਵੀ ਮੌਕੇ ਤੇ ਮੌਜੂਦ ਹੈ ਅਤੇ ਕੰਟਰੋਲ ਰੂਮ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਸੀ।
ਇਹ ਨਾ ਜੀ ਸਵੇਰੇ ਤਕਰੀਬਨ ਛੇ ਵੱਜ ਕੇ ਦਸ ਪੰਦਰਾਂ ਕੁ ਮਿੰਟ ਤੇ ਸਾਨੂੰ ਐਸਐਸਐਫ ਟੀਮ ਨੂੰ ਇੱਕ ਸੌ ਬਾਰਾਂ ਤੋਂ ਮੈਸੇਜ ਆਇਆ ਜੀ ਵੀ ਇੱਕ ਜ਼ਿਮੀਂਦਾਰਾ ਢਾਬੇ ਦੇ ਲਾਗੇ ਵੀ ਐਕਸੀਡੈਂਟ ਹੋ ਗਿਆ, ਵੀ ਇੱਕ ਖੜੇ ਟਿੱਪਰ ਦੇ ਵਿੱਚ ਪਿੱਛੋਂ ਟਰੱਕ ਵੱਜ ਗਿਆ ਜੀ, ਜੀਰੀ ਦਾ ਭਰਿਆ ਹੋਇਆ ਟਰਾਲਾ ਜੀ। ਉਸ ਤੋਂ ਬਾਅਦ ਜੀ ਅਸੀਂ ਪੰਜ ਸੱਤ ਮਿੰਟ 'ਚ ਉੱਥੇ ਮੌਕੇ ਤੇ ਪਹੁੰਚ ਗਏ ਜੀ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਵੀ ਟਿੱਪਰ ਦੇ ਵਿੱਚ ਇਹ ਜਿਹੜਾ ਵੱਜਿਆ ਸੀ ਟਰਾਲਾ ਜੀ ਬੈਕ ਸਾਈਡ ਤੋਂ, ਉਹ ਟਰਾਲੇ ਵਾਲਾ ਜਿਹੜਾ ਡਰਾਈਵਰ ਸੀ ਉਹ ਵਿੱਚ ਫਸਿਆ ਹੋਇਆ ਸੀ ਜੀ ਬੁਰੀ ਤਰ੍ਹਾਂ, ਤੇ ਜਿਹੜਾ ਉਹਦਾ ਕੰਡਕਟਰ ਸੀ ਜੀ ਉਹ ਉੱਪੜ ਕੇ ਸ਼ੀਸ਼ੇ ਰਾਹੀਂ ਬਾਹਰ ਗਿਰ ਗਿਆ। ਉਹਨੂੰ ਅਸੀਂ ਮਿੰਟੋ ਮਿੰਟੀ, ਉਹਦੇ ਵੀ ਸੱਟਾਂ ਸੀਗੀਆਂ, ਐਂਬੂਲੈਂਸਾਂ ਸਾਡੇ ਜਾਂਦਿਆਂ ਨੂੰ ਪਹੁੰਚ ਗਈਆਂ ਸੀ ਜੀ। ਐਂਬੂਲੈਂਸ ਰਾਹੀਂ ਅਸੀਂ ਉਹਨੂੰ ਸਿਵਲ ਹਸਪੀਟਲ ਪਹੁੰਚਾਇਆ ਜੀ। ਉਸ ਤੋਂ ਬਾਅਦ ਜੀ ਪਬਲਿਕ ਦੀ ਮਦਦ ਦੇ ਨਾਲ ਇੱਕ ਮੁੰਡਾ ਇੱਥੇ ਸਤਪਾਲ ਆ, ਉਹ ਤੋਂ ਕਟਰ ਮੰਗਾਇਆ ਜੀ ਆਪਾਂ ਬੀਜੇ ਤੋਂ, ਤੇ ਕਾਫੀ ਮੁਸ਼ੱਕਤ ਦੇ ਨਾਲ ਪਬਲਿਕ ਦੀ ਮਦਦ ਨਾਲ ਘੰਟਾ ਡੇਢ ਘੰਟੇ ਦੇ ਵਿੱਚੋਂ ਬੰਦਾ ਬਾਹਰ ਕੱਢਿਆ ਜੀ ਸਹੀ ਸਲਾਮਤ, ਤੇ ਉਹਨੂੰ ਵੀ ਸਿਵਲ ਹਸਪੀਟਲ ਪਹੁੰਚਾਇਆ ਜੀ।
ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਇਹ ਹੈ ਜੀ ਇਹਦੇ ਵਿੱਚ ਜਿਹੜਾ ਟਿੱਪਰ ਵਾਲਾ ਸੀ, ਜਿਹੜਾ ਟਾਇਰ ਚੇਂਜ ਕਰ ਰਿਹਾ ਸੀ ਰੋਡ ਤੇ ਖੜਾ ਕੇ, ਵੀ ਉਹਦੀ ਮੌਕੇ ਤੇ ਮੌਤ ਹੋ ਗਈ ਜੀ, ਤੇ ਬਾਕੀ ਬੰਦੇ ਜ਼ਖਮੀ ਨੇ ਜੀ ਕਾਫੀ ਬੁਰੀ ਤਰ੍ਹਾਂ।
ਪਬਲਿਕ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਪਤਾ ਜੀ ਕੀ ਹੈ, ਜਿਵੇਂ ਉਹਦਾ ਟਰੱਕ ਦਾ ਟਾਇਰ ਸੀਗਾ ਜਾਂ ਕੋਈ ਵੀ ਆਪਣੇ ਰੋਡ ਦੇ ਉੱਪਰ ਟਾਇਰ ਪੈਂਚਰ ਹੋ ਜਾਂਦਾ, ਉਹਨੂੰ ਜਾਂ ਤਾਂ ਕੋਈ ਨਾ ਕੋਈ ਉੱਥੇ ਕੋਈ ਸਹੂਲਤ ਹੋਵੇ, ਕੋਈ ਟਾਰਚ ਦੀ, ਕੋਈ ਹੋਰ ਹੈ ਨਾ, ਵੀ ਉਹਨੂੰ ਟਾਇਰ ਸਾਈਡ ਤੇ ਕਰਨੀ ਚਾਹੀਦੀ ਸੀ ਗੱਡੀ। ਇੱਕ ਟਾਇਰ ਉਹਦਾ ਪੈਂਚਰ ਹੋਇਆ, ਬਾਕੀ ਸਹੀ ਸਲਾਮਤ ਸੀ। ਉਹ ਰੋਡ ਦੇ ਉੱਪਰ ਖੜ ਕੇ ਬਗੈਰ ਕੋਈ ਸੇਫਟੀ ਲਾਏ ਖੜਾ ਸੀ ਤੇ ਮਗਰੋਂ ਆ ਕੇ ਉਹਨੇ ਟਿੱਪਰ ਮਾਰਿਆ ਜੀ ਗੱਡੀ 'ਚ, ਉਹਨੇ ਟਰੱਕ ਮਾਰਿਆ ਜੀ।
ਤੇ ਅਜਿਹੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹਨਾਂ ਨੂੰ ਇਹੀ ਹੈ ਜੀ, ਜਿਵੇਂ ਅੱਗੇ ਧੁੰਦ ਦਾ ਟਾਈਮ ਵੀ ਆ ਰਿਹਾ ਜੀ, ਕੋਈ ਰੋਡ ਦੇ ਉੱਪਰ ਆਪਣੇ ਟਾਇਰ ਪੈਂਚਰ ਹੋ ਜਾਂਦਾ, ਗੱਡੀ ਖਰਾਬ ਹੋ ਜਾਂਦੀ ਆ, ਪਹਿਲਾਂ ਉਹਦੇ ਵਿੱਚ ਪਿੱਛੇ ਸੇਫਟੀ ਕੋਨ ਵਗੈਰਾ ਜਾਂ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਗੱਡੀ ਸਾਈਡ ਤੇ ਲਾਉਣੀ ਚਾਹੀਦੀ ਆ, ਕਿਉਂਕਿ ਅ, ਗੱਡੀਆਂ ਤੇਜ਼ ਰਫ਼ਤਾਰ ਹੋਣ ਕਾਰਨ ਕੋਈ ਵੀ ਮਗਰੋਂ ਗੱਡੀ ਵਿੱਚ ਵੱਜ ਸਕਦੀ ਹੈ।
ਖੰਨਾ ਤੋਂ ਕੁਲਵਿੰਦਰ ਸਿੰਘ ਰਾਏ ਦੀ ਰਿਪੋਰਟ, Punjabi Jagran.